ਕੋਈ ਨਹੀਂ ਕਹਿੰਦਾ ਮਾਮੀ ਨੂੰ ਕੀ ਹੋ ਗਿਆ, ਸਾਰਿਆਂ ਨੂੰ ਪਤਾ ਵਿਆਹ ਤੇ ਆਏ ਆ ਆਪਾਂ। ਤਾਂ ਪਹਿਲੀ ਪਹੁੰਚ ਗਏ ਤਾਂ ਉਹਨਾਂ ਲੱਲਾ ਖੱਖਾ ਵੀ ਨਹੀਂ ਲੱਗਦਾ ਨੇੜੇ ਤੇੜੇ। ਲਖਾਨ ਤੇ ਲੱਗੇ ਪਏ ਆ। ਵਿੱਕੀ, ਮਾਮੀ ਨੂੰ ਕੀ ਹੋ ਗਿਆ ਤੇਰੇ ਨੂੰ? ਆਹ ਦੇਖ ਕੀ ਹੋ ਗਿਆ। ਕਹਿੰਦੀ ਕਹਿੰਦੀ ਵਿੱਕੀ ਕਹੂੰ ਮਾਮੀ ਨੂੰ ਕੀ ਹੋ ਗਿਆ, ਮਾਮੀ ਆਏ ਬਣ ਕੇ ਆਈ ਹੈ। ਮੈਂ ਕਿਹਾ ਹੁਣ ਵਿਆਹ ਗਾ ਬਣ ਕੇ ਆਓ ਹੋਰ ਹੁਣ।
ਅਰੇ ਭਲਾ ਤਾਂ ਮੈਨੂੰ ਚੁੰਨੀ ਆਈ ਰੱਖਣੀ ਪਊਗੀ ਫਿਰ, ਇਹ ਤਾਂ ਡਿੱਗੀ ਜਾਂਦੀ ਹੈ।
ਫਿਰ ਭਾਬੀ ਉੱਥੇ ਪਿੱਛੇ ਦੀ ਲਾ ਲੈਂਦੇ ਆਪਾਂ।
ਸੈੱਟ ਕਰ ਆ ਜਾ ਫਿਰ।
ਹਾਂ, ਬਾਪੂ ਕਿੱਥੇ? ਬਾਪੂ ਨਾਲ ਗੱਲ ਕਰਦੀ ਆ ਪਹਿਲਾਂ ਤਾਂ ਵੀ ਪੀ ਲਈ ਚਾਹ ਪਾਣੀ। ਬਾਪੂ, ਅਸੀਂ ਤਾਂ ਪਹੁੰਚ ਗਏ, ਤੂੰ ਠੰਡਾ ਠੰਡਾ ਹੋ ਗਿਆ ਤੂੰ ਹੈ? ਬਾਪੂ, ਚਾਹ ਪਾਣੀ ਪੀ ਕੇ ਠੰਡਾ ਹੋ ਗਿਆ? ਤੱਤਾ ਤਾਂ ਹੈਗਾ। ਸੱਚੀ ਗੱਲ ਪੁੱਤ, ਤੂੰ ਤਾਂ ਕਹਿੰਦਾ ਸੀਗਾ।
ਜਾਂਦੇ ਤੁਸੀਂ ਦਸ ਵਜੇ ਕਹਿ ਕੇ ਜਦੋਂ ਟਾਈਮ ਦੇਖ।
ਫਿਰ ਉਹ ਆ ਗਏ।
ਉਹ ਆ ਗਏ, ਉਹ ਨਾ ਆਉਣ।
ਅਸੀਂ ਕੀ, ਅਸੀਂ ਉਵੇਂ ਬੈਠੇ ਰਹਿ ਗਏ। ਚਾਬੀ ਕਿੱਥੇ ਆ ਫਿਰ? ਗੇ- ਠੀਕ।
ਚੜੀ ਚੜਾਈ।
ਹੋਰ ਬਾਪੂ ਫੋਨ ਤੇ ਆ ਜਾਓ ਛੇਤੀ ਛੇਤੀ ਛੇਤੀ। ਚਲਿਏ, ਚਾਹ ਕੁਛ ਖਾ ਪੀ ਲਈਏ ਮਾੜਾ ਮੋਟਾ। ਦੇਖ ਇੱਧਰ, ਇੱਧਰ ਮੇਰੀ ਹੀਰੋਇਨ ਨਿਮਰਤ, ਨਿਮਰਤ। ਬਾਪੂ, ਬਾਪੂ ਨੂੰ ਤਾਂ ਮਿਲ ਲਾ, ਦੇਖ ਤਾਂ ਲੈ ਇੱਧਰ ਤਾਂ ਦੇਖ ਦੋਤੀ ਤੂੰ। ਚਾਹ ਪਾਣੀ ਲੱਗਿਆ ਵਾ ਹੈ? ਆ ਸੰਦੀਪ, ਇਹਨੇ ਆਪਾਂ ਵੀਡੀਓ ਬਣਵਾ ਲਈਏ ਇੱਕ ਦੋ ਵੀਡੀਓ ਬਣਵਾਈ। ਅੱਜ ਆਪਾਂ ਸੇਮ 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 ਡਰੈਸ। ਇੱਕ ਵੱਜਣ ਵਾਲਾ ਹੋ ਗਿਆ, ਅਜੇ ਤੱਕ ਬਰਾਤੀ ਨਹੀਂ ਆਈ। ਇੱਥੇ ਸਾਡਾ ਖਾਣਾ ਦਾਣਾ ਠੰਡਾ ਹੋ ਗਿਆ, ਸਾਰੇ ਪਕੌੜੇ ਠੰਡੇ ਹੋ ਗਏ। ਭੁੱਖੇ ਮਾਰਤਾ ਸਾਨੂੰ ਵੀ ਬਰਾਤੀਆਂ ਬਿਨਾਂ, ਬਰਾਤੀਆਂ ਬਿਨਾਂ ਸਾਨੂੰ ਵੀ ਭੁੱਖੇ ਮਾਰਤਾ। ਆ ਦੇਖ ਕਿਵੇਂ ਪਏ ਸੋਫਿਆਂ ਤੇ।
ਔਰ ਜੀ ਬੋਰ ਇੰਨੀ ਥਾਂ ਹੈਗੀ ਹੈ, ਇਸਤੇਮਾਲ ਨਹੀਂ।
ਸੌਂ ਜਾਓ ਉਹਨਾਂ ਚਿਰ ਇੱਥੇ। ਇਸਤੇਮਾਲ ਕਰਨੀ।
ਹੁਣ ਥੋੜੀ ਦੇਰ ਚ ਆਈਸਕ੍ਰੀਮ ਸ਼ੁਰੂ ਹੋਊ।
ਅੱਛਾ।
ਅਰੇ ਸੋਨਾ ਨਹੀਂ ਆਈਸਕ੍ਰੀਮ ਖਾ ਕੇ।
ਨਿਮਰਤ, ਤੂੰ ਨਾ ਤਿਆਰ, ਪਹਿਲਾਂ ਤਾਂ ਪਾਸੋਂ ਹੀ ਚੱਕੀ ਫਿਰਦੀ ਆ। ਮਗਰ ਮੈਂ ਡੇਢ ਦੋ ਵੱਜ ਗਿਆ, ਹਜੇ ਤੱਕ ਨਹੀਂ ਆਏ, ਹੋਰ ਕਦੋਂ ਆਉਣਾ? ਤੇ ਮਿਲਣੀ ਲਈ ਖੜੇ ਹੋਏ ਆ ਸਾਰੇ। ਬਸ ਵੀਰੇ।
ਰਿਬਨ ਵਾਲੀ ਪਲੇਟ ਬਣਾ ਲਈ?
ਹਾਂਜੀ, ਆ ਬਣੀ ਹੋਈ ਹੈ ਸਰ।
ਅਸੀਂ ਤਾਂ ਘਰੇ ਹੀ ਬਣਾ ਲਏ।
ਹਾਂ, ਇਹ ਅੱਡ ਕਹਿੰਦਾ ਵੀ ਹੈ ਮੈਂ ਬਣਵਾ ਦੂੰ, ਚਾਰ ਪੈਸੇ ਲਓ। ਹਜੇ ਤੱਕ ਆਏ ਨਹੀਂ, ਹਜੇ ਵੀ ਅੰਦਰ ਸਾਰੇ ਮਿਲਣੀ ਲਈ ਤਿਆਰ ਖੜੇ ਆ। ਐਂਟਰੀ ਇੰਨੀ ਕਿਵੇਂ ਲੇਟ ਹੋ ਗਈ? ਉਹ ਕਹਿੰਦੇ ਨਿਮਰਤ ਫਿਰ ਅੱਗੇ ਤੋਂ ਵੀ ਰੋਕੂ ਅਜੇ। ਫਿਰ ਕਹਿੰਦੇ ਨੇ ਬਾਹਰ ਚੋਂ ਕੁੜੀਓ ਜਲਦੀ ਚੱਲੋ, ਜਲਦੀ ਚੱਲੋ। ਹਾਂ, ਸੋਹਣਾ ਲੱਗ ਰਿਹਾ ਤੈਨੂੰ, ਆਪਦੇ ਆਪ ਨੂੰ ਲੱਗ ਰਿਹਾ ਹੈ ਸੰਦੀਪ। ਮੈਂ ਫਿਰ ਗੇਟ 'ਚ ਕਹਿੰਦੇ ਅਸੀਂ ਲੇਟ ਹੋ ਗਏ। ਜਲ ਵੇ ਆ ਜਾਓ ਵੇ, ਸਾਡਾ ਪਕੌੜੇ ਠੰਡੇ ਹੋ ਗਏ।
ਆਹ ਦੇਖ, ਇਹ ਤਾਂ ਪਹਿਲੀ ਫਰੂਟ ਚਾਟ ਆਪਦੀਆਂ ਚੱਕੀ ਜਾਂਦਾ।
ਮਾਮਾ ਤੂੰ ਕੱਲਾ ਕਿਉਂ ਆਇਆ, ਮਾਮੀ ਨੂੰ ਨਾਲ ਕਿਉਂ ਨਹੀਂ ਲੈ ਕੇ ਆਇਆ?
ਗਈਆਂ ਲਾ ਕੇ ਢੋਲ ਪਲੇ,
ਲਾ ਕੇ ਢੋਲ ਪਲਾ ਸਾਲੀਆਂ ਖੜ ਗਈਆਂ, ਲਾ ਕੇ ਢੋਲ ਪਲਾ ਸਾਲੀਆਂ ਖੜ ਗਈਆਂ,
ਲਾ ਕੇ ਢੋਲ ਪਲਾ ਸਾਲੀਆਂ ਖੜ ਗਈਆਂ। ਉਹ ਸੋਨੇ ਦੀ ਇਹ ਥਾਲੀਏ ਨੀ ਚਾਂਦੀ ਦੀ ਇਹ ਥਾਲੀਏ,
ਸੋਨੇ ਦੀ ਇਹ ਥਾਲੀਏ ਨੀ ਚਾਂਦੀ ਦੀ ਇਹ ਥਾਲੀਏ,
ਸੋਨੇ ਦੀ ਇਹ ਥਾਲੀਏ ਨੀ ਚਾਂਦੀ ਦੀ ਇਹ ਥਾਲੀਏ,
ਸੋਨੇ ਦੀ ਇਹ ਥਾਲੀਏ ਨੀ ਚਾਂਦੀ ਦੀ ਇਹ ਥਾਲੀਏ।
ਹੱਸ ਕੇ ਦਿਖਾ ਦੇ ਨੀ ਨੱਚ ਕੇ
ਹੱਸ ਕੇ ਦਿਖਾ ਦੇ ਨੀ ਨੱਚ ਕੇ ਦਿਖਾ ਦੇ,
ਹੱਸ ਕੇ ਦਿਖਾ ਦੇ ਸੋਹਣੀ ਲੱਗਦੀ ਬਾਲੀ ਦੀ ਵਿੱਚ ਸੋਹਣੇ ਕਰਮਾਂ।
ਲੈ ਕੇ ਜਾਊਂਗਾ।
ਜੀਤ ਜੀਤ ਬਾਈ। ਗੁੜੀਆ ਨਾਲ ਹੋ ਜਾਓ ਵੀਰੇ।
ਗੁੜੀਆ ਨਾਲ ਰਹੋ ਵੀਰੇ, ਤੁਸੀਂ ਤਾਂ ਬਾਹਲਾ ਪਿੱਛੇ ਹਟ ਗਏ ਨਾ ਕਰੋ ਵੀਰੇ।
ਤੋਂ ਬੜੀ ਵੀਰ ਬਣ ਕੇ ਰਹਿ ਗਿਓ।
ਤੁਸੀਂ ਲਾਇਓ ਪੀਸ ਉਧਰ,
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੇੜੇ ਕਰ ਲਓ। ਯੈਸ, ਦੇਖਿਓ ਵੀਰੇ ਇੱਥੇ।
ਤੋ ਜਿੰਨੇ ਵੀ ਰਿਸਪੈਕਟਰ ਜੀ ਪੈਲਸ ਹਾਲ ਜਾਂ ਪੈਲਸ ਹਾਲ ਤੋਂ ਬਾਹਰ ਪਾਰਕਿੰਗ ਵਿੱਚ ਮੋਟਰਸਾਈਕਲ ਨੇ, ਤੋ ਨਾਲ ਨਾਲ ਪੈਲਸ ਹਾਲ ਅੰਦਰ ਬ੍ਰੇਕਫਾਸਟ ਚੱਲ ਰਿਹਾ, ਖੂਬਸੂਰਤ ਕੁਰਸੀਆਂ
ਆ ਕੌਣ ਹੈ? ਲੈ ਓਕੇ ਵੀਰੇ, ਰੱਖ ਲਓ। ਨੇੜੇ ਆ ਜਾਓ ਵੀਰੇ, ਤੁਸੀਂ ਦੂਰ ਨਾ ਜਾਓ।
ਇੱਥੇ ਖੜ ਕੇ ਵੀਰੇ, ਇੱਧਰ ਨੂੰ ਘੁੰਮ ਕੇ ਰਹਿਣਾ।
ਇੱਥੇ ਖੜ ਕੇ ਡੀਲ ਕਰੋ।
ਤੁਹਾਡਾ ਇੰਤਜ਼ਾਰ ਕਰ ਰਹੇ ਜੀ। ਤੋ ਜਲਦੀ ਤੋਂ ਜਲਦੀ ਬ੍ਰੇਕਫਾਸਟ ਕਰਕੇ ਨਾ ਖੂਬਸੂਰਤ ਕੁਰਸੀਆਂ ਐ ਖੂਬਸੂਰਤ ਸੋਫਿਆਂ ਤੇ ਬੈਠ ਜਾਓ ਜੀ। ਚੰਦ ਹੀ ਮਿੰਟਾਂ ਦੇ ਵਿਚਕਾਰ ਤੁਸੀਂ ਇੰਜੋਏ ਕਰੋਗੇ ਡੀਜੇ ਹਨੀ ਇਕੱਤਰ entertainment। ਤੋ ਇੱਕ ਵਾਰ ਫਿਰ ਤੋਂ ਸਾਡੇ ਵੱਲੋਂ ਯਾਨੀ ਕਿ ਡੀਜੇ ਹਨੀ।
ਤੇ ਇੱਥੇ ਦੁਲਹਾ ਦੁਲਹਨ ਆ ਰਹੇ ਸੀ ਸਟੇਜ ਦੇ ਉੱਪਰ ਬੈਠਣ ਦੇ ਲਈ ਸੋਫੇ ਦੇ ਉੱਪਰ, ਜਿਸ ਤਰ੍ਹਾਂ ਕਿ ਸ਼ਗਨ ਪੈਂਦਾ ਸਾਰਿਆਂ ਦੇ। ਤੇ ਇੱਥੇ ਬੱਚਿਆਂ ਨੇ ਰੋਕਿਆ ਹੋਇਆ ਸੀ ਸੋਫਾ ਕਿ ਅਸੀਂ ਜੀਜੂ ਤੋਂ ਸ਼ਗਨ ਲਵਾਂਗੇ। ਇੱਧਰ ਆ ਪੈ ਗਏ ਚੋਰਾਂ ਨੂੰ ਮੋਹਰ, ਇੱਧਰ ਆ ਗਏ ਲੜਕੇ ਵਾਲੇ ਦੇ ਉਹਨਾਂ ਦੇ ਦੋਸਤ ਵੀ ਆ ਗਏ, ਤੇ ਜਿਹੜੇ ਕਿ ਉਠਾਉਣ ਦੀ ਕੋਸ਼ਿਸ਼ ਕਰ ਰਹੇ ਸੀਗੇ ਵੀ ਬੱਚਿਆਂ ਨੂੰ ਕਿ ਉੱਠ ਜਾਓ, ਨਿਮਰਤ ਨੂੰ, ਉਪਿੰਦਰ ਨੂੰ, ਸਾਰਿਆਂ ਨੂੰ। ਤੇ ਸਾਡਾ ਧਿਆਨ ਦੋ ਪਾਸੇ ਸੀਗਾ, ਸਾਡੇ ਕੋਲ ਫਲਾਵਰ ਵੀ ਸੀ, ਅਸੀਂ ਇੱਥੇ ਥੋੜ੍ਹਾ ਫਲਾਵਰ ਕਰਨੇ ਸੀਗੇ ਤੇ ਸਟੇਜ ਉੱਪਰ ਸਾਡੇ ਕੋਲ ਉਹ ਵੀ ਸੀਗੇ, ਤੇ ਨਾਲ ਸਾਡਾ ਸੋਫੇ ਵਾਲੀ ਵੀ ਤਿਆਰ ਸੀ, ਕਿਉਂਕਿ ਬੱਚੇ ਇਕੱਲੇ ਬੈਠੇ ਹੋਏ ਸੀਗੇ। ਸੰਦੀਪ ਬੈਠੀ ਹੋਈ ਸੀ, ਨਿਮਰਤ ਬੈਠਾ ਹੋਇਆ ਸੀ ਤੇ ਉਪਿੰਦਰ ਬੈਠੇ ਹੋਏ, ਤਿੰਨੇ ਜਾਣੇ ਬੈਠੇ ਹੋਏ ਸੀ ਸੋਫੇ ਤੇ। ਲੇਕਿਨ ਇਹਨਾਂ ਨੇ ਇੱਥੇ ਥੋੜ੍ਹਾ ਟਾਈਮ ਲਗਾਤਾ ਕਿਉਂਕਿ ਫੋਟੋਜ਼ ਵਗੈਰਾ ਕਾਫੀ ਜ਼ਿਆਦਾ ਕਲਿੱਕ ਕਰ ਰਹੇ ਸੀਗੇ ਤੇ ਥੋੜ੍ਹਾ ਟਾਈਮ ਲੱਗ ਗਿਆ। ਤੇ ਮੈਂ ਦੋਨੇ ਪਾਸੇ ਫਸੀ ਸੀ, ਮੈਂ ਇੱਧਰ ਵੀ ਧਿਆਨ ਦੇ ਰਹੀ ਸੀ। ਫਿਰ ਮੈਂ ਦਲਜੀਤ ਨੂੰ ਕਿਹਾ ਤੂੰ ਨੇੜੇ ਖੜ੍ਹ ਇਹਨਾਂ ਦੇ, ਤੇ ਕਿਉਂਕਿ ਲੜਕੇ ਵਾਲੇ ਵੀ ਆ ਗਏ ਸੀ ਇਸ ਕਰਕੇ। ਤੇ ਫਿਰ ਦਲਜੀਤ ਖੜ੍ਹਿਆ ਤਾਂ ਹੋਇਆ ਸੀ, ਫਿਰ ਮੈਂ ਉਸ ਨੂੰ ਕਿਹਾ, ਮੈਂ ਕਿਹਾ ਤੂੰ ਮੈਨੂੰ ਫਲਾਵਰ ਦੇ ਇੱਧਰ ਕਿ ਤੂੰ ਇਹਨਾਂ ਨੂੰ ਦੇਖ, ਠੀਕ ਹੈ, ਬੱਚਿਆਂ ਨੂੰ ਤਾਂ ਉਠਾ ਕੇ ਨਹੀਂ ਤਾਂ ਸਾਈਡ 'ਤੇ ਕਰ ਦੇਣਗੇ। ਤੇ ਇਸ ਤਰ੍ਹਾਂ ਕਰਕੇ ਅਸੀਂ ਦੇਖ ਰਹੇ ਹਾਂ, ਵੇਟ ਕਰ ਰਹੇ ਹਾਂ। ਤੇ ਲੇਕਿਨ ਇਹਨਾਂ ਨੇ ਵੀ ਪੂਰੀ ਆਪਣੀ ਪਲੈਨਿੰਗ ਬਣਾ ਲਈ ਹੈ, ਤਿੰਨ ਚਾਰ ਲੜਕੇ ਤੇ ਦੋ ਤਿੰਨ ਲੜਕੀਆਂ ਆ ਚੁੱਕੀਆਂ ਨੇ। ਦਲਜੀਤ ਵਿਚਾਰਾ ਵਿੱਚ ਫਸਿਆ ਬੈਠਾ ਗਾ ਇਸ ਚੱਕਰ ਦੇ ਵਿੱਚ, ਲੇਕਿਨ ਇਹ ਉੱਪਰ ਆਉਣ ਦਾ ਨਾਮ ਹੀ ਨਹੀਂ ਲੈ ਰਹੇ ਵੀ ਬਹੁਤ ਟਾਈਮ ਲਗਾ ਰਹੇ ਹੈਗੇ ਫੋਟੋ ਕਰਨ ਦੇ ਵਿੱਚ। ਤੇ ਅਸੀਂ ਦੋਨੇ ਫਸੇ ਹੋਏ ਆਂਗੇ। ਮੈਂ ਦੇਖ ਰਹੀ ਹਾਂ ਕਿ ਹਾਂ, ਮੈਂ ਬੈਠ ਗਈ। ਪਹਿਲਾਂ ਤਾਂ ਮੈਂ ਸੋਚਿਆ ਕਿ ਕੋਈ ਗੱਲ ਨਹੀਂ, ਚਲੋ ਮੈਂ ਸੋਫੇ ਸਾਈਡ 'ਤੇ ਬੈਠ ਜਾਂਦੀ, ਪਰ ਕੀ ਹੋਇਆ ਅਖੀਰ ਨੂੰ ਮੈਨੂੰ ਉੱਠਣਾ ਪੈ ਗਿਆ ਕਿਉਂਕਿ ਮੇਰੇ ਕੋਲ ਫਲਾਵਰ ਸੀਗੇ ਤੇ ਅਸੀਂ ਦੋ ਹੀ ਲੋਕ ਸੀਗੇ ਜਿਨ੍ਹਾਂ ਨੇ ਫਲਾਵਰ ਵੇਖਣੇ ਸੀ, ਇਸ ਕਰਕੇ ਅਸੀਂ ਸਾਨੂੰ ਉੱਠਣਾ ਪੈ ਗਿਆ। ਤੇ ਇੱਥੇ ਇਹਨਾਂ ਨੇ ਬਹੁਤ ਚਾਲ ਖੇਡੀ ਕਿ ਸੋਫੇ ਨੂੰ ਉਲਟਾਉਣ ਦੀ ਕੋਸ਼ਿਸ਼ ਕੀਤੀ, ਪੂਰਾ ਉਹਨਾਂ ਨੇ ਫੜ ਕੇ ਸੋਫਾ ਉਲਟਾਤਾ। ਨਰਿੰਦਰ ਖੜ੍ਹਾ ਸੀ ਫੋਨ ਲੈ ਕੇ, ਨਰਿੰਦਰ ਵੀ ਮਤਲਬ ਕਿ ਉੱਥੇ ਫੋਨ ਸਿੱਟਤਾ, ਤੁਸੀਂ ਦੇਖ ਰਹੇ ਹੋ ਫੋਨ ਕਿਸ ਤਰ੍ਹਾਂ ਆ ਰਿਹਾ, ਫੋਨ ਰੱਖਦਾ, ਲੇਕਿਨ ਉਹਨਾਂ ਨੂੰ ਪਕੜ ਦੇ ਵਿੱਚ ਲੱਗ ਗਏ। ਆਖਰ ਨੂੰ ਫਿਰ ਸਾਨੂੰ ਸੋਫਾ ਛੱਡਣਾ ਪੈ ਗਿਆ, ਕਿਉਂਕਿ ਇੱਕ ਤਾਂ ਇਹ ਲੱਗਿਆ ਕਿ ਚਲੋ ਲੜਕੇ ਦੇ ਦੋਸਤ ਨੇ ਕਈ ਵਾਰ।
ਇੱਥੇ ਮੈਂ, ਨਿਮਰਤ, ਉਪਿੰਦਰ ਤੇ ਨਰਿੰਦਰ ਚਾਰੋਂ ਗਏ ਸੀ ਉੱਪਰ ਸ਼ਗਨ ਦੇਣ। ਸ਼ਗਨ ਦੇਣ ਦੇ ਲਈ ਉਪਿੰਦਰ ਔਰ ਨਿਮਰਤ ਦੇ ਕੋਲੇ ਸੀਗੇ ਆਪਣੇ ਆਪਣੇ ਗਿਫਟ। ਨਿਮਰਤ ਨੇ, ਉਪਿੰਦਰ ਨੇ ਦਿੱਤਾ ਦੀਦੀ ਨੂੰ ਗਿਫਟ ਆਪਣੀ ਨੂੰ, ਤੇ ਨਿਮਰਤ ਕੋਲ ਸੀਗਾ ਜੀਜੂ ਲਈ ਗਿਫਟ, ਜਿਹੜਾ ਕਿ ਘਰੋਂ ਕਾਫੀ ਵਧੀਆ ਪੈਕਿੰਗ ਕਰਕੇ ਉਹ ਲੈ ਕੇ ਗਈ ਸੀਗੀ। ਤੇ ਇਹਦੇ ਵਿੱਚ ਕੀ ਨਿਕਲੂਗਾ ਉਹ ਤੁਸੀਂ ਦੇਖ ਸਕਦੇ ਹੋਗੇ। ਕਾਫੀ ਵੱਡਾ ਪ੍ਰੈਂਕ ਕੀਤਾ ਜੀਜੂ ਦੇ ਨਾਲ, ਲੇਕਿਨ ਫਿਰ ਵੀ ਸ਼ਰਮਾ ਰਹੀ ਹੈ ਉਹ ਜੀਜੂ ਦੇਣ ਤੋਂ ਤੇ ਆਪਣੇ ਕੋਲ ਹੀ ਰੱਖ ਕੇ ਬੈਠੀ ਹੈ। ਫਿਰ ਗੁਰਜੀਤ ਨੇ ਕਿਹਾ ਕਿ ਜੀਜੂ ਦੇ ਇੱਥੇ ਰੱਖ ਦੇ ਕਿ ਜੀਜੂ ਨੂੰ ਗਿਫਟ ਦੇ ਦੇ, ਫਿਰ ਦਿੱਤਾ ਗਿਫਟ। ਤੇ ਹੁਣ ਉਸ ਤੋਂ ਬਾਅਦ ਫੋਟੋ ਹੋ ਰਹੀ ਹੈ। ਇੱਕ ਤਾਂ ਫੋਟੋ ਵਾਲੇ ਇੰਨਾ ਟਾਈਮ ਲਗਾ ਦਿੰਦੇ ਆ, ਬਾਰ-ਬਾਰ ਚੈੱਕ ਕਰਦੇ ਨੇ ਕਿ ਫੋਟੋ ਸਹੀ ਆਈ ਹੈ ਜਾਂ ਨਹੀਂ, ਕਿਉਂਕਿ ਸਾਰੀ ਉਮਰ ਦੀਆਂ ਯਾਦਾਂ ਹੁੰਦੀਆਂ ਨੇ। ਇਹ ਵੀ ਸਹੀ ਗੱਲ ਆ ਕਿ ਬਾਅਦ ਦੇ ਵਿੱਚ ਫੋਟੋ ਹੈ ਨਾ ਸਹੀ ਨਹੀਂ ਆਉਂਦੀ ਤਾਂ ਮੁਸ਼ਕਲ ਹੋ ਜਾਂਦਾ ਗਾ। ਤੇ ਫੋਟੋ ਤੋਂ ਬਾਅਦ ਨਿਮਰਤ ਭੁੱਲ ਹੀ ਗਈ ਸੀ ਕਿ ਮੈਂ ਜੀਜੂ ਨੂੰ ਕਹਿਣਾ ਕਿ ਜੀਜੂ ਫੋਟੋ ਆਹ ਜਿਹੜਾ ਹੈਗਾ ਗਾ ਗਿਫਟ ਦਿੱਤਾ, ਇਹਨੂੰ ਖੋਲ੍ਹ ਕੇ ਦੇਖੋ। ਤੇ ਫਿਰ ਮੈਂ ਕਿਹਾ ਕਿ ਨਿਮਰਤ ਇਸ ਨੂੰ ਕਹੋ ਕਿ ਜੀਜੂ ਨੂੰ ਕਿ ਗਿਫਟ ਖੋਲ੍ਹ ਕੇ ਦੇਖੋ। ਤੇ ਉਹਨਾਂ ਨੇ ਗਿਫਟ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਪੈਕਿੰਗ ਤਾਂ ਕੀਤੀ ਇੱਕ ਡੱਬੇ 'ਚ ਐਵੇਂ ਹੀ ਘਰੋਂ ਚੱਕਿਆ, ਜੋ ਵੀ ਸੂਟਾਂ ਕੱਪੜੇ ਵਾਲਾ ਡੱਬਾ ਹੈਗਾ ਸੀਗਾ ਉਹਦੇ ਵਿੱਚ ਪੈਕਿੰਗ ਕੀਤੀ, ਤੇ ਲੇਕਿਨ ਵਿੱਚੋਂ ਨਿਕਲਦਾ ਕੀ ਹੈ ਵੱਡੇ ਪੈਕ ਦੇ ਵਿੱਚੋਂ ਦੇਖ ਸਕਦੇ ਤੁਸੀਂ, ਨਿਕਲਿਆ ਵਿੱਚੋਂ ਛੋਟਾ ਜਿਹਾ ਝਾੜੂ ਤੇ ਇੱਕ ਪੋਚਾ। ਨਿਮਰਤ ਨੇ ਤੇ ਬੋਲੀ ਵੀ ਪਾਉਣੀ ਸੀ, ਭੈਣ ਮੇਰੀ ਐਸ਼ ਕਰੂ ਜੀਜਾ ਲਾਊ ਝਾੜੂ, ਲੇਕਿਨ ਅਖੀਰ ਤੇ ਕੀ ਹੋਇਆ ਕਿ ਉਹ ਮਿਊਜ਼ਿਕ ਕਾਫੀ ਤੇਜ਼ ਸੀ, ਇਸ ਕਰਕੇ ਨਿਮਰਤ ਜਿਹੜੀ ਬੋਲੀ ਹੈ ਨਹੀਂ ਪਾ ਸਕੀ। ਤੇ ਉਹਨਾਂ ਨੇ ਦਿੱਤਾ ਅੱਗੇ ਨਿਮਰਤ ਨੂੰ, ਗੁਰਜੀਤ ਨੂੰ, ਤੇ ਗੁਰਜੀਤ ਕਹਿੰਦੀ ਮੈਨੂੰ ਕਿਉਂ ਤੈਨੂੰ ਸੋਨੂੰ ਦਿੱਤਾ ਗਾ ਗਿਫਟ, ਤੁਸੀਂ ਹੀ ਆਪਣਾ ਗਿਫਟ ਰੱਖੋ। ਤੇ ਇਸ ਤਰ੍ਹਾਂ ਕਰਕੇ ਪ੍ਰੈਂਕ ਕੀਤਾ ਨਿਮਰਤ ਨੇ ਆਪਣੇ ਨਵੇਂ ਜੀਜੂ ਦੇ ਨਾਲ। ਤੇ ਨਾਲ ਹੀ ਮੈਂ ਦੱਸਿਆ ਕਿਉਂਕਿ ਜੋ ਮੈਂ ਲੈ ਕੇ ਗਈ ਸੀ ਉਹ ਫਰੇਮ ਸੀਗਾ ਫੋਟੋ ਵਾਲਾ, ਤੇ ਉਹਦੇ ਜਿਹੜਾ ਹੈਗਾ ਪੇਪਰ ਤੇ ਫੋਟੋ ਬਣਨੀਆਂ ਸੀ ਉਹ ਨਾਲ ਸੀਗੀਆਂ, ਇਸ ਕਰਕੇ ਮੈਂ ਦੱਸਿਆ ਕਿ ਉਹ ਫੋਟੋ ਜੋ ਮਤਲਬ ਕਿ ਇਹਦੇ ਵਿੱਚੋਂ ਹੈ।
ਜਾਂ ਸਭ ਕੁਝ ਉਹ ਸ਼ਬਦਾਂ ਰਾਹੀਂ ਸਮੇਟ ਦਿੰਦੀ ਸੀ। ਤਾਂ ਇਸੇ ਤਰ੍ਹਾਂ ਪੁਰਾਣੀ ਯਾਦ ਨੂੰ ਯਾਦ ਕਰਦਿਆਂ ਹੋਇਆਂ ਅੱਜ ਫਿਰ ਮੈਂ ਉਸ ਤਰ੍ਹਾਂ ਦੀ ਕੋਈ ਸਿੱਖਿਆ ਬੋਲਣ ਲੱਗੀ ਹਾਂ ਤੇ ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਏਗੀ, ਕਿਉਂਕਿ ਇੱਕ ਮਾਂ ਬਾਪ ਦੀ ਅਹ, ਦਿਲ ਦਾ ਟੁਕੜਾ ਹੁੰਦਾ ਧੀ।
ਜਿਹਨੂੰ ਕਿ ਤੋੜਨਾ ਬਹੁਤ ਹੀ ਮੁਸ਼ਕਲ ਹੁੰਦਾ। ਸੋ ਇਸ ਕਰਕੇ ਮੈਂ ਕੁਝ ਲਾਈਨਾਂ ਲਿਖੀਆਂ ਨੇ ਜੋ ਕਿ ਇੱਕ ਧੀ ਦੇ ਮਾਂ-ਬਾਪ ਦੇ ਰਿਸ਼ਤੇ ਨੂੰ ਬਿਆਨ ਕਰਦੀਆਂ ਨੇ। ਸੋ ਲਾਈਨਾਂ ਇਸ ਤਰ੍ਹਾਂ ਨੇ। ਬਾਬੁਲੇ ਦੇ ਘਰੋਂ ਧੀ ਲਾਡਲੀ, ਸਦਾ ਲਈ ਲੱਗੀ ਮੈਂ ਵਿਦਾ ਹੋਣ ਨੀ। ਲਿਖੀਆਂ ਸੰਜੋਗਾਂ ਤਾਂ ਮੇਟ ਸਕਦਾ ਹੈ ਦੱਸੋ ਕੌਣ ਨੀ। ਗੱਡੀ ਲੱਗ ਗਈ ਬੂਹੇ ਦੇ ਵਿੱਚ ਆਣ ਕੇ, ਗੱਡੀ ਲੱਗ ਗਈ, ਗੱਡੀ ਲੱਗ ਗਈ ਬੂਹੇ ਦੇ ਵਿੱਚ ਆਣ ਕੇ, ਚੋਲਣੇ ਦੀ ਕਾਲ ਨੀ।
ਗਲਤ ਕਰ ਰਹੇ ਹੋ, ਸੀਰੀਅਸ ਹੋ ਜਾਂਦਾ ਮੈਟਰ।
ਜਾਨ ਤੋਂ ਪਿਆਰੀ ਓ ਸਹੇਲੀਓ, ਜਾਨ ਤੋਂ ਪਿਆਰੀ ਓ ਸਹੇਲੀਓ, ਚੰਗਾ ਭੈਣ ਸਤਿ ਅਕਾਲ ਨੀ। ਬੜਾ ਔਖਾ ਹੁੰਦਾ ਉਂਝ ਪਰੇ ਪਰਿਵਾਰ ਵਿੱਚੋਂ ਟੁੱਟ ਜਾਣਾ ਕੱਲੇ ਕਹਿਰੇ ਜੀ ਨੂੰ। ਮਾਪੇ ਮਜਬੂਰ ਪਰ ਰੱਖ ਵੀ ਨਾ ਸਕਦੇ, ਕੋਠੇ ਜਿੱਡੀ ਹੋਈ ਕਰੇ ਧੀ ਨੂੰ। ਮਾਪੇ ਮਜਬੂਰ ਪਰ ਰੱਖ ਵੀ ਨਾ ਸਕਦੇ, ਕੋਠੇ ਜਿੱਡੀ ਹੋਈ ਕਰੇ ਧੀ ਨੂੰ। ਪਤਾ ਵੀ ਨਾ ਲੱਗਾ ਕਦੋਂ ਬੀਤ ਗਏ, ਪਤਾ ਵੀ ਨਾ ਲੱਗਾ ਕਿੰਜ ਬੀਤ ਗਏ, ਸੁਪਨੇ ਦੇ ਵਾਂਗੂ ਅਠਾਰਾਂ ਸਾਲ ਨੀ। ਜਾਨ ਤੋਂ ਪਿਆਰੀ ਓ ਸਹੇਲੀਓ, ਚੰਗਾ ਭੈਣੋ ਸਤਿ ਅਕਾਲ ਨੀ। ਬਾਬਲੇ ਦਾ ਹਾਲ ਤੱਕੋ ਲਾ ਕੇ ਹਿੱਕ ਨਾਲ ਮੇਰੇ, ਕੁੜੀਆਂ ਪਟੋਲੇ ਹੰਝੂ ਕੇਰਦਾ। ਬਾਬਲੇ ਦਾ ਹਾਲ ਤੱਕੋ ਲਾ ਕੇ ਹਿੱਕ ਨਾਲ ਮੇਰੇ, ਕੁੜੀਆਂ ਪਟੋਲੇ ਹੰਝੂ ਕੇਰਦਾ। ਦੇਖੋ ਮੇਰਾ ਭਾਈ ਹੋਇਆ ਫਿਰਦਾ ਸੁਦਾਈ, ਕਮਰੇ ਦੇ ਓਲੇ ਹੰਝੂ ਕੇਰਦਾ। ਲੁਕ ਲੁਕ ਰੋਂਦੀ ਮੇਰੀ ਅਮੜੀ, ਲੁਕ ਲੁਕ ਰੋਂਦੀ ਮੇਰੀ ਅਮੜੀ, ਰੱਖਿਓ ਵਿਚਾਰੀ ਦਾ ਖਿਆਲ ਨੀ। ਜਾਨ ਤੋਂ ਪਿਆਰੀ ਓ ਸਹੇਲੀਓ, ਚੰਗਾ ਭੈਣੋ ਸਤਿ ਅਕਾਲ ਨੀ। ਜਾਨ ਤੋਂ ਪਿਆਰੀ ਓ ਸਹੇਲੀਓ, ਚੰਗਾ ਭੈਣੋ ਸਤਿ ਅਕਾਲ ਨੀ। ਆਓ ਨੀ ਸਹੇਲੀਓ ਚਾਂਦੀ ਵਾਰ ਲਈਏ ਆਪਾਂ ਇੱਕ ਯਾਦਗੀਰੀ ਫੋਟੋ ਖਿਚਵਾਣੀ। ਆਓ ਨੀ ਸਹੇਲੀਓ ਚਾਂਦੀ ਵਾਰ ਲਈਏ ਆਪਾਂ ਯਾਦਗੀਰੀ ਫੋਟੋ ਖਿਚਵਾਣੀ। ਸਹੁਰਿਆਂ ਦੇ ਪਿੰਡ ਜਦੋਂ ਪੇਕਿਆਂ ਦੀ ਯਾਦ ਆਊ, ਘੁੱਟ ਕੇ ਕਲੇਜੇ ਲਹੂ ਲਾਣੀ। ਪਿੰਡ ਮੇਰਾ।
ਸਦਾ ਰਹੇ ਵਸਦਾ, ਪਿੰਡ ਮੇਰਾ ਸਦਾ ਰਹੇ ਵਸਦਾ, ਜਿੱਥੇ ਨਿੱਕੀ ਹੁੰਦੀ ਖੇਡੀ ਤੁਹਾਡੇ ਨਾਲ ਨੀ। ਜਾਨ ਤੋਂ ਪਿਆਰੀ ਓ ਸਹੇਲੀਓ, ਚੰਗਾ ਭੈਣੋ ਸਤਿ ਸ੍ਰੀ ਅਕਾਲ ਨੀ। ਜਾਨ ਤੋਂ ਪਿਆਰੀ ਓ ਸਹੇਲੀਓ, ਚੰਗਾ ਭੈਣੋ ਸਤਿ ਸ੍ਰੀ ਅਕਾਲ ਨੀ। ਉਮੀਦ ਕਰਦੀ ਹਾਂ ਜਿਸ ਤਰ੍ਹਾਂ ਹਰ ਕੁੜੀ ਆਪਣੇ ਮਾਪੇ ਨੂੰ ਛੱਡ ਕੇ ਜਾਂਦੀ ਆ, ਤਾਂ ਸਹੁਰੇ ਪਰਿਵਾਰ ਦੇ ਵਿੱਚ ਜਾ ਕੇ ਵੀ ਉਸ ਨੂੰ ਕਦੇ ਉਹੀ ਪਿਆਰ ਤੇ ਸਤਿਕਾਰ ਮਿਲੇ, ਤਾਂ ਕਿ ਉਹਨੂੰ ਵੀ ਆਪਣੇ ਮਾਪਿਆਂ ਦੀ ਜਿਹੜੀ ਹੈ ਕਦੇ ਵੀ ਕਮੀ ਮਹਿਸੂਸ ਨਾ ਹੋਵੇ। ਤੇ ਇੱਕ ਕੁੜੀ ਨੂੰ ਵੀ ਚਾਹੀਦਾ ਉਹ ਵੀ ਆਪਣੇ ਹਰ ਇੱਕ ਸੱਸ ਸਹੁਰੇ ਨੂੰ ਜਿਹੜਾ ਹੈਗਾ ਮਾਂ-ਬਾਪ ਦੀ ਤਰ੍ਹਾਂ ਸਮਝੇ, ਮਿਲ ਕੇ ਹੀ ਇੱਕ ਰਿਸ਼ਤਾ ਵਧੀਆ ਨਿਭਦਾ ਗਾ। ਤੇ ਇਹੀ ਉਮੀਦ ਦੇ ਨਾਲ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।